ਪੀਤੇ ਦਿਨਾਂ ਤੋਂ ਹੁਸ਼ਿਆਰਪੁਰ ਹਰਿਆਣਾ ਰੋਡ ਤੇ ਸ੍ਰੀ ਵਾਲਮੀਕੀ ਜੀ ਦੇ ਆਸ਼ਰਮ 'ਚ ਚੱਲ ਰਹੇ ਵਿਵਾਦ ਤੋਂ ਬਾਅਦ ਕਮੇਟੀ ਵੱਲੋਂ 6 ਤਰੀਕ ਨੂੰ ਸ਼ਾਲਵਰ ਬੰਦ ਦੀ ਕਾਲ ਦਿੱਤੀ ਗਈ ਸੀ ਇਸ ਤੋਂ ਬਾਅਦ ਪ੍ਰਸ਼ਾਸਨ ਨਾਲ ਚੱਲੀ ਲੰਬੀ ਮੀਟਿੰਗ ਤੋਂ ਬਾਅਦ ਬੰਦ ਦੀ ਕਾਲ ਨੂੰ ਹੋਲਡ ਕਰ ਦਿੱਤਾ ਗਿਆ ਹੈ ਬੰਦ ਦੀ ਕੌਣ ਸੀ ਕੀ ਅਗੇ ਉਹ ਪ੍ਰੋਗਰਾਮ ਇਹ ਦੇਖੋ ਸਭ ਤੋਂ ਪਹਿਲਾਂ ਆਪ ਸਭ ਨੂੰ ਜੈ ਵਾਲਮੀਕੀ ਜੈ ਗੁਰੂ ਰਵੀਦਾਸ ਜੈ ਭੀਮ ਜੈ ਭਾਰਤ ਅਸੀਂ ਅੱਜ ਦੀ ਬੰਦ ਦੀ ਕਾਲ ਦਿੱਤੀ ਸੀ ਆਪ ਸਭ ਨੂੰ ਪਤਾ ਹੈ ਪ੍ਰੈਸ ਦੇ ਤੁਹਾਡੇ ਸਾਰੇ ਸਤਕਾਰਯੋਗ ਮਾਧਿਅਮ ਦੇ ਨਾਲ ਔਰ ਆਪ ਸਭ ਨੂੰ ਪਤਾ ਹੈ ਭਗਵਾਨ ਵਾਲਮੀਕੀ ਆਸ਼ਰਮ ਜਿਹੜਾ ਕਿ ਹਰਿਆਣਾ ਰੋਡ ਤੇ ਆ ਉੱਥੇ ਕੁਝ ਬੰਦਿਆਂ ਨੇ ਸ਼ਰਾਰਤੀ ਤੱਤਾਂ ਨੇ ਸਾਡੇ ਮਹਾਰਾਜ ਦੀ ਮੂਰਤੀ ਨਾਲ ਬੇਅਦਬੀ ਵੀ ਕੀਤੀ ਆ ਔਰ ਜਿਹੜਾ ਸਾਡੇ ਕੋਲ 100 ਸਾਲ ਦਾ ਕਬਜ਼ਾ ਉੱਥੇ ਉਹਨਾਂ ਨੇ ਕਾਬਜ ਹੋਣ ਦੀ ਵੀ ਕੋਸ਼ਿਸ਼ ਕੀਤੀ ਆ ਮੈਂ ਦੁਬਾਰਾ ਰਿਪੀਟ ਕਰ ਰਿਹਾ ਇਸ ਕਰਕੇ ਅਸੀਂ ਆਪਣੀ ਜਿਹੜੀ ਹੱਕ ਦੀ ਜਿਹੜੀ ਲੜਾਈ ਲੜਨ ਲਈ ਅਸੀਂ ਬੰਦ ਦੀ ਕਾਲ ਦਿੱਤੀ ਸੀ ਕਿਉਂਕਿ ਸਾਡੇ ਸਵਿਧਾਨਿਕ ਹੱਕ ਹੈ ਕਿ ਅਸੀਂ ਆਪਣਾ ਪ੍ਰਸ਼ਾਸਨ ਤੱਕ ਕਿੱਦਾਂ ਪਹੁੰਚ ਕਰੀਏ ਔਰ ਰਾਤ ਜਦੋਂ ਅਸੀਂ ਕਾਰਪੋਰੇਸ਼ਨ ਦੇ ਵਿੱਚ ਪਿੰਡਾ ਪਿੰਡਾ ਚ ਅਸੀਂ ਕਾਲਾ ਕਰ ਰਹੇ ਸੀਗੇ ਸਾਡੇ ਦੋ ਪ੍ਰਧਾਨਾਂ ਸਫਾਈ ਸੇਵਕਾਂ ਦੇ ਰਾਜਾ ਖਾਨ ਸੌਰ ਇੱਕ ਕਰਨ ਜੁਤਾ دیا۔ ਉਹਨਾਂ ਨੇ ਸਾਨੂੰ ਉੱਥੇ ਬੁਲਾਇਆ ਸਾਰੇ ਅਹੁਦੇਦਾਰਾਂ ਨੂੰ ਔਰ ਉੱਥੇ ਡੀਐਸਪੀ ਅਮਰਨਾਥ ਜੀ ਵੀ ਪਹੁੰਚੇ ਪਹਿਲਾਂ ਫਿਰ ਐਸਪੀਡੀ ਸਾਹਿਬ ਪਹੁੰਚ ਗਏ ਆ ਭਾਈਆ ਸਾਹਿਬ ਫਿਰ ਰਾਹੁਲ ਚਾਬਾ ਜੀ ਜਿਹੜੇ ਕਿ ਸਰਕਾਰਯੋਗ ਸਾਡੇ ਏਡੀਸੀ ਸਾਹਿਬ ਅਸੀਂ ਉਹਨਾਂ ਦਾ 2-4 ਘੰਟੇ ਬਾਅਦ ਤਲਾਬ ਤੋਂ ਬਾਅਦ ਅੱਜ ਆਪ ਸਭ ਨੂੰ ਪਤਾ ਹੈ ਕਿ ਅੱਜ ਗੁਰੂਆਂ ਦੀ ਜਿਹੜੀ ਸ਼ਹਾਦਤ ਵਾਲਾ ਦਿਨ ਵੀ ਹੈ ਕੱਲੂ ਕਾਰਜ ਨੂੰ ਕਹਿੰਦੇ ਆ ਉਸ ਨੂੰ ਮadhyam ਦੇ ਨਜ਼ਰ ਰੱਖਦੇ ਹੋਏ ਸਾਡੇ ਸਾਨੂੰ ਕਹਿ ਲੋ ਉਹਨਾਂ ਨੇ ਮੋਟੀਵੇਟ ਕੀਤਾ ਕਿ ਤੁਸੀਂ ਬੰਦੀ ਕੋਲ ਜਿਹੜੀ ਹੈ ਬੰਦ ਮਤਲਬ ਵਾਪਸ ਲੈ ਲੋ ਅਸੀਂ ਰਾਤੀ ਵਾਪਸ ਲੈ ਲਈ ਸੀ ਲੇਕਿਨ ਹੱਲੇ ਸਾਡੀ ਜਿਹੜੀ ਇਹ ਲੜਾਈ ਹੈ ਇਹ ਖਤਮ ਨਹੀਂ ਹੋਈ ਦੇਖੋ ਸਾਡੀ ਜਿਹੜੀ ਲੜਾਈ ਹੈ ਹੋ ਸਕਦਾ ਲੰਬੀ ਚੱਲੇ ਅਸੀਂ ਸ਼ਹਿਰਪੁਰ ਤਾਂ ਬੰਦ ਕਰਾਣਾ ਹੀ ਹੈ ਔਰ ਇਹ ਵੀ ਨਹੀਂ ਪਤਾ ਕਿ ਆਪਾਤਕਾਲ ਤਰੀਕੇ ਨਾਲ ਇਹ ਕਿੰਨੇ ਦਿਨ ਇਹ ਬੰਦ ਰਵੇ ਇਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਕਿਉਂਕਿ ਅਸੀਂ ਉਹਨਾਂ ਨੂੰ ਪ੍ਰਸ਼ਾਸਨ ਦਾ ਅਸੀਂ ਸਾਥ ਰਹਿਣਾ ਅਸੀਂ ਉਹਨਾਂ ਦੇ ਬਿਲਕੁਲ ਉਹਨਾਂ ਦੇ ਕਹਿਣ ਤੇ ਅਸੀਂ ਇਹ ਕਵਿਟ ਕੀਤਾ ਹੈ ਆਪਣਾ ਫੈਸਲਾ ਕਿਸੇ 6 ਤਰੀਕ ਨੂੰ ਮੇਰੀ ਮੇਰੀ ਪਹਿਲੀ ਗੱਲ ਸੁਣੋ ਔਰ ਜਿਹੜੇ ਡੇਰੇ ਹੁੰਦੇ ਨਾ ਚਾਹੇ ਭਗਵਾਨ ਵਾਲਮੀਕੀ ਮਾਰੇ ਦਾ ਡੇਰਾ ਚਾਹੇ ਗੁਰੂ ਰਬੀਦਾਸ ਜੀ ਦਾ ਡੇਰਾ ਚਾਹੇ ਗੁਰਦੁਆਰਾ ਸਾਹਿਬ ਹੈ ਚਾਹੇ ਉਹ 크੍ਰਿਸਚੀਅਨ ਸਮਾਜ ਹੈ ਸਾਡਾ ਚਰਚ ਹੈ ਜਾਂ ਕੋਈ ਵੀ ਅਦਰ ਜਿੰਨੇ ਵੀ ਡੇਰੇ ਚੱਲਦੇ ਆ ਉਹਨਾਂ ਦੀ ਸੁਰੱਖਿਆ ਦਾ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੁੰਦੀ ਹੈ ਔਰ ਜਿਹੜੀ ਮੌਜੂਦਾ ਸਰਕਾਰ ਹੈ ਉਹਦੀ ਹੁੰਦੀ ਹੈ ਤੁਹਾਨੂੰ ਪਤਾ ਹੈ ਜਦੋਂ ਇਕੱਲੀ ਬੀਜੇਪੀ ਦੀ ਸਰਕਾਰ ਸੀਗੀ ਸਾਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਅਮ੍ਰਿਤਸਰ ਦੇ ਉੱਤੇ ਸਾਾਨੂੰ ਬਵੇ ਇੱਕ ਮੰਦਿਰ ਬਣਾ ਕੇ ਦਿੱਤਾ ਜਿਹੜਾ ਸਾਡਾ ਮੱਕਾ ਹੈਗਾ ਤੁਹਾਨੂੰ ਪਤਾ ਹੈ ਭਗਵਾਨ ਵਾਲਮੀਕੀ ਆਸ਼ਰਮ ਸਦਾ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣਾ ਸੀ ਉਹ ਭੁੱਲ ਨਹੀਂ ਸਕਦੇ ਕਦੇ ਵੀ ਬਾਲਮੀਕੀ ਸਮਾਜ ਇੱਕ ਅਦਾ ਦੀ ਕੌਮ ਆ ਜਿਨੇ ਜਿਨੇ ਸਾਡੇ ਤੇ احਸਾਨ ਕੀਤਾ ਭੁੱਲ ਨਹੀਂ ਸਕਦੇ ਅਭਿਨਾਸ਼ ਰੈ ਖੰਨਾ ਜੀ ਦੀਕਸ਼ਾ ਸੂਝ ਨੇ ਸਾਨੂੰ ਭਗਵਾਨ ਬਾਲਮੀਕੀ ਬਸਟੈਂਡ ਦਿੱਤਾ ਅਸੀਂ ਉਹ ਵੀ ਨਹੀਂ ਭੁੱਲ ਸਕਦੇ ਮੇਰੀ ਗੱਲ ਸੁਣੋ ਔਰ ਸਾਡੇ ਉੱਤੇ ਬੇਇੱਜ਼ਤੀ ਹੋਈ ਐ ਮੈਂ ਇਸ ਮੰਚ ਤੋਂ ਕਹਿਣ ਲੱਗਾ ਜਿੰਨੇ ਵੀ ਆ ਨੌਜਵਾਨਾਂ ਨੇ ਉੱਤੇ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਐ ਸਾਡੇ ਗਰਦਾਰ ਆ ਜਾਂ ਕੋਈ ਗੈਂਗਸਟਰ ਆ ਦੋਸਤੋ ਅਸੀਂ ਇਹ ਮੰਚ ਤੇ ਇਹ ਗੱਲ ਕਹਿਣ ਲੱਗੇ ਅਸੀਂ ਨਹੀਂ ਬੋਲਾਂਗੇ ਨਾ ਤਾਂ ਮੇਰੇ ਤੋਂ ਬਾਅਦ ਕੋਈ ਯੂਥ ਬੋਲੂਗਾ ਅਸੀਂ ਬਿਲਕੁਲ ਉਥੋਂ 1 ਇੰਚ ਵੀ ਜਗ੍ਹਾ ਅਸੀਂ ਨਹੀਂ ਦੇਣੀ ਮੈਂ ਪ੍ਰਸ਼ਾਸਨ ਨੂੰ ਸਾਡੀ ਮੰਗਾਂ ਉਹਨੇ ਸਾਨੂੰ ਅਸਲ ਕੀ ਮੰਗ ਹੈ ਜੀ ਸਾਨੂੰ ਪ੍ਰਸ਼ਾਸਨ ਤੋਂ ਇਹ ਮੰਗ ਹੈ ਕਿ 14 ਮਰਲੇ ਜਿਹੜੀ ਉਹ ਜਗ੍ਹਾ ਹੈ ਉਹ ਸਾਨੂੰ ਇੱਕ ਉਹ ਤੇ ਚੈਨ ਸਮਾਜ ਸੀਗਾ ਜਦੋਂ ਅਸੀਂ ਲਾਸਟ ਪੰਜਾਬ ਦੀ ਮੀਟਿੰਗ ਕੀਤੀ ਉਹਨਾਂ ਨੇ ਸਾਨੂੰ 48 ਮਰਲੇ ਉੱਥੇ ਡੋਨੇਟ ਕਰ ਦਿੱਤੀ ਕਿਉਂਕਿ ਉਹਨਾਂ ਨੂੰ ਪਤਾ ਬਾਲਮੀਕੀ ਸਮਾਜ ਤੇ ਅਸੀਂ ਕਾਬਜ ਨਹੀਂ ਹੋ ਸਕਦੇ ਕਿਸੇ ਨੂੰ ਭੇਜ ਕੇ ਵੀ ਕੋਈ ਫਾਇਦਾ ਨਹੀਂ ਜਿਨ੍ਹਾਂ ਨੇ ਵੀ ਇਹ ਜਿਹੜੀ ਮੰਚਾ ਜਿਤਾਈ ਆ ਪੈਸੇ ਕਮਾਣ ਦੀ ਉਸ ਜਗ੍ਹਾ ਤੇ ਮਹਾਰਾਜ ਦੇ ਸਾਡੇ ਨਾਮ ਤੇ ਉਹਨਾਂ ਨੂੰ ਮੈਂ ਹੀ ਬੇਨਤੀ ਕਰਦਾ ਹੱਥ ਛੁੜ ਕੇ ਕਿ ਤੁਸੀਂ ਕੋਈ ਹੋਰ ਜਗ੍ਹਾ ਕਿਤੇ ਕਰ ਲਓ ਇਹ ਜਗ੍ਹਾ ਤੇ ਮੈਂ ਨਹੀਂ ਬੋਲੂਗਾ ਤਾਂ ਕੋਈ ਹੋਰ ਹੋਰ ਬੋਲੂਗਾ ਪਿੰਡਾ ਪਿੰਡਾ ਤੋਂ ਸਾਨੂੰ ਇੰਨਾ ਪ੍ਰੈਸ਼ਰ ਆ ਕਿ ਭਾਜੀ ਤੁਸੀਂ ਖੁੱਲ ਕੇ ਬੋਲਣਾ ਮੇਰੀ ਇੱਕ ਹੋਰ ਗੱਲ ਸੁਣ ਲੈ ਉਸੀ ਬਾਅਦ ਵਿੱਚ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਬਾਕੀ ਅਧਿਕਾਰ ਨੇ ਬੋਲਣਾ ਬਾਲਮੀਕੀ ਸਮਾਜੋ ਕਾਮਾ ਜਿਨ੍ਹਾਂ ਨੇ ਚੜੇਲ ਮਾਰ ਦਿੱਤੀ ਸੀ ਮੈਂ ਕੋਈ ਕਮੇਡੀ ਨਹੀਂ ਕਰ ਰਿਹਾ ਔਰ ਮੈਂ ਆਪਣਾ ਮੇਰੀ 46 ਉਮਰ ਆ ਅਸੀਂ ਉੱਤੇ ক্রিকেট ਖੇលਦੇ ਹੁੰਦੇ ਸੀ ਆਪਣੇ ਆ ਕਿਹੜਾ ਮਾਰਕੀਟ ਮਾਰਕੀਟ ਕਮੇਟੀ ਦੇ ਵਿੱਚ ਔਰ ਸਾਡੇ ਜਿਹੜੇ ਪਹਿਲਾ ਪੁਰਾਣੇ ਬੰਦੇ ਸੀ ਨਾ ਉਹ ਟੂਨੇ ਚੱਕ ਕੇ ਨਾ ਟੂਨੇ ਜਿਹੜੇ ਕਰਦੇ ਹੁੰਦੇ ਦਿਵਾਲੀ ਦੇ ਸ਼ਹਿਰਾਂ ਚੌਂਕਾ ਚ ਉਹਦੇ ਨਾਲ ਸ਼ਰਾਬ ਪੀਂਦੇ ਹੁੰਦੇ ਸੀ ਇਹ ਇਦਾਂ ਦੀ ਕਾਮ ਆ ਇਹ ਪੁੱਠੀ ਹੀ ਕਾਮ ਆ ਇੱਥੇ ਕਿੱਥੇ ਕਮਜਾ ਕਰ ਲੈਣਾ ਕਿਸੇ ਨੇ ਠੀਕ ਹੈ ਨਾ ਇਹ ਤਾਂ ਹਾਲੇ ਅਸੀਂ ਸ਼ੁਰੂਆਤ ਕੀਤੀ ਹੈ ਔਰ ਦੂਜੀ ਗੱਲ ਹੈ ਕਿ ਸਾਡੇ ਕਿਸੇ ਵੀਰ ਦਾ ਕੋਈ ਕਹਿੰਦਾ ਟਾਈਮ ਚੱਕਦਾ ਕੋਈ ਕਹਿੰਦਾ ਉਹ ਚੱਕਦਾ ਮੇਰੀ ਗੱਲ ਸੁਣ ਲਓ ਦੋਸਤੋ ਅਸੀਂ ਸਰਵਸ ਆਪਣੇ ਮਹਾਰਾਜ ਕਰਕੇ ਅਸੀਂ ਤੁਰੇ ਕਿਉਂਕਿ ਕਿਸੇ ਗੁਰਦੁਆਰੇ ਤੇ ਉਹ ਹੋ ਜਾਂਦਾ ਜਾਂ ਕਿਸੇ ਹਿੰਦੂ ਸਮਾਜ ਤੇ ਹੋ ਜਾਂਦਾ ਉਹਨਾਂ ਨੇ ਵੀ ਇਹੀ ਕੰਮ ਕਰਨਾ ਜੋ ਅਸੀਂ ਕਰ ਰਹੇ ਹਾਂ ਅਸੀਂ ਤੁਹਾਨੂੰ ਹੱਥ ਜੋੜ ਕੇ ਕਹਿ ਰਹੇ ਹਾਂ ਤੇ ਪਲੀਜ਼ ਤੁਸੀਂ ਕੁਇਟ ਕਰ ਦਿਓ ਜਾਂ ਸਾਨੂੰ ਦਾਨ ਦੇ ਦਿਓ ਤਾਂ ਫਿਰ ਠੀਕ ਹੈ ਨਹੀਂ ਤਾਂ ਸਾਨੂੰ ਵੀ ਪਤਾ ਤੁਹਾਡੇ ਮਗਰ ਕੌਣ ਆ ਸਾਨੂੰ ਉਹਨਾਂ ਦੇ ਨਿਆਣਿਆਂ ਦਾ ਵੀ ਪਤਾ ਮੇਰੀ ਗੱਲ ਸੁਣੋ ਮੈਂ ਪਤਾ ਕਿਉਂ ਖੋਲ ਕੇ ਜਿਹਰੇ ਕਿਉਂਕਿ ਸਾਡੇ ਕਈ ਸਮਾਜਾਂ ਨੂੰ ਥ੍ਰੈਟ ਕਾਲ ਆ ਰਹੀਆਂ ਔਰ ਅਸੀਂ ਸਾਡਾ ਸਮਾਜ ਡਰਨ ਵਾਲਾ ਹੈ ਨਹੀਂਗਾ ਮੈਂ ਨਹੀਂ ਮੈਂ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਅਸੀਂ ਨਹੀਂ ਬੋਲਾਂਗੇ ਤਾਂ ਫੇਰ ਹੋਰ ਆਏ ਨੇ ਹਣਾ ਸਾਨੂੰ ਮਾਰ ਦੂਗੇ ਕੋਈ ਹੋਰ ਆ ਜਣੇ ਇਹ ਸਮਾਜ ਜਿਹੜਾ ਸਾਡਾ ਨਾ ਇਹ ਝੁਝਾਰੂ ਆ ਸ਼ਹਾਦਤ ਵਾਲਾ ਹੈ ਅਸੀਂ ਅਸੀਂ ਮੇਰੇ ਖਿਆਲ ਨਾਲ ਕਿਉਂਕਿ ਬਾਲਮੀਕੀ ਸਮਾਜ ਹਮੇਸ਼ਾ ਸ਼ੁਰੂ ਤੋਂ ਪਹਿਲਾਂ ਅਨਪੜ ਰਿਹਾ ਸਭ ਤੋਂ ਜ਼ਿਆਦਾ ਸ਼ਹਾਦਤਾਂ ਬਾਲਮੀਕੀ ਸਮਾਜ ਨੇ ਦਿੱਤੀਆਂ ਹੋਣੀਆਂ ਜੇਕਰ ਕੋਈ ਫੈਸਲਾ ਨਹੀਂ ਹੁੰਦਾ ਤਾਂ ਅਗਲਾ ਆਪਣਾ ਐਕਸ਼ਨ ਭਾਈ ਅਗਲਾ ਮੈਂ ਤੁਹਾਨੂੰ ਪਹਿਲੇ ਹੀ ਕਿਹਾ ਤਾਂ ਆਪਾਤਕਾਲ ਮਤਲਬ ਕਿ ਜਿੰਨੀ ਤੱਕ ਫੈਸਲਾ ਨਹੀਂ ਹੁੰਦਾ ਸ਼ਹਿਰਪੁਰ ਬੰਦ ਰਹੂਗਾ ਇਹ ਇੰਨੀ ਕਿ ਸੱਚ ਹੈ ਨਾ ਦੇਖੋ ਅਸੀਂ ਸਿਰਫ ਅਸੀਂ ਆਪਣੇ ਸਿਰਫ ਅਸੀਂ ਅਸੀਂ ਕੁਇਟ ਕੀਤਾ ਰਾਤ ਨੂੰ ਸਾਰੇ ਸਾਥੀਆਂ ਨੂੰ ਜੈ ਭੀਮ ਜੈ ਭਾਰਤ ਜੈ ਵਾਲਮੀਕੀ ਹਰ ਹਰ ਵਾਲਮੀਕੀ ਆਪ ਸਭ ਨੂੰ ਪਤਾ ਹੀ ਹੈ ਵੀ ਜੋ ਪਿਛਲੇ ਦਿਨੀ ਜਿਹੜਾ ਜ਼ਮੀਨੀ ਵਿਵਾਦ ਪਰਮਪితਾ ਪਰਮਾਤਮਾ ਭਗਵਾਨ ਵਾਲਮੀਕੀ ਆਸ਼ਰਮ ਦਾ ਜਿਹੜਾ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਉਸ ਸਬੰਧ ਦੇ ਵਿੱਚ ਕੁਝ ਦਿਨ ਪਹਿਲਾਂ ਅਸੀਂ ਜਿਹੜੀ ਸ਼ਾਰਪੁਰ ਬੰਦ ਦੀ ਕੋਲ ਅੱਜ 6 ਤਰੀਕ ਜਿਹੜੀ ਦਿੱਤੀ ਗਈ ਸੀ ਪਰ ਕੱਲ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਾਨਜੋਗ ਐਡੀਸੀ ਸਾਹਿਬ ਰਾਹੁਲ ਚਾਬਾ ਜੀ ਔਰ ਐਸਪੀਡੀ ਸਰਦਜੀਤ ਸਿੰਘ ਭਾਈਆ ਜੀ ਨਾਲ ਕਾਫੀ ਲੰਬੀ ਮੀਟਿੰਗ ਚੱਲਣ ਤੋਂ ਬਾਅਦ ਜਿਹੜਾ ਫੈਸਲਾ ਕੀਤਾ ਗਿਆ ਕਿ ਅੱਜ ਦਾ ਜਿਹੜਾ ਬੰਦ ਦੀ ਕੋਲ ਨੂੰ ਵਾਪਸ ਲਿਆ ਗਿਆ ਔਰ ਸਾਡੀ ਮੰਗ ਜਿਹੜੀ ਸੀਗੀ ਉਹਨਾਂ ਨੇ ਮੰਨਣ ਲਈ ਜਿਹੜੀ ਸਰਕਾਰ ਅੱਗੇ ਪ੍ਰਪੋਜ਼ਲ ਰੱਖੀ ਆ ਜੋ ਭਗਵਾਨ ਵਾਲਮੀਕੀ ਆਸ਼ਰਮ ਜੋ 100 ਸਾਲ ਤੋਂ ਵੀ ਤਕਰੀਬਨ ਜ਼ਿਆਦਾ ਜਿਹੜਾ ਉਥੋਂ ਕਬਜ਼ਾ ਜਿਹੜਾ ਵਾ ਭਗਵਾਨ ਵਾਲਮੀਕੀ ਆਸ਼ਰਮ ਦਾ ਔਰ ਵਾਲਮੀਕਨ ਸਮਾਜ ਦਾ ਵਾ ਅਸੀਂ ਉਹਨਾਂ ਅੱਗੇ ਆਪਣੀ ਮੰਗ ਇਹੀ ਰੱਖੀ ਵੀ ਸਰਕਾਰ ਰਾਹੀਂ ਜਾਂ ਡੀਸੀ ਮੈਰੂ ਤੋਂ ਜਿਹੜਾ ਫੰਡਿੰਗ ਆ ਉਹਦੇ ਰਾਹੀਂ ਜਿਹੜਾ ਉਹਦੀ ਸਾਰੀ ਜਿਹੜੀ ਆ ਤਕਰੀਬਨ ਜਿਹੜੀ ਸਰਕਾਰ ਚਾਰਦੀਵਾਰੀ ਕਰਾ ਕੇ ਔਰ ਜਿਹੜੀ ਮਲਕੀਅਤ ਆ ਉਹ ਸਮਾਜ ਦੇ ਨਾਂ ਕੀਤੀ ਜਾਵੇ ਔਰ ਏਡੀਸੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਜਲਦ ਤੋਂ ਜਲਦ ਇਹ ਕਰਾ ਦਿੱਤਾ ਜਾਊਗਾ ਔਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਬਾਰ-ਬਾਰ ਉੱਥੇ ਕਬਜ਼ਾ ਜਾਂ ਥ੍ਰੈਟ ਕੋਲਾ ਜਿਹੜੀਆਂ ਬਾਰ-ਬਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿਣੀ ਚਾਹਨਾ ਵੀ ਸਮਾਜ ਇੱਕ ਜੁੱਟ ਹੋ ਕੇ ਅਜ ਤੁਰਿਆ ਹਰੇਕ ਲੀਡਰ ਕੋਈ ਨਾ ਕੋਈ ਪਾਰਟੀ ਦੇ ਵਿੱਚ ਬੈਠਾ ਚਾਹੇ ਕਾਂਗਰਸ ਆ ਚਾਹੇ ਆਮ ਆਦਮੀ ਪਾਰਟੀ ਚਾਹੇ ਭਾਜਪਾ ਪਰ ਸਮਾਜ ਦੇ ਮੁੱਦੇ ਤੇ ਅਸੀਂ ਸਾਰੇ ਇੱਕਮਾਂ ਜੇ ਇਹੋ ਜੇ ਹਰਕਤਾਂ ਕਰਨ ਤੋਂ ਬਾਅਦ ਨਾ ਆਏ ਤਾਂ ਹੋ ਸਕਦਾ ਸਮਾਜ ਦਾ ਇਹ ਫੈਸਲਾ ਜਿਹੜਾ ਪੰਜਾਬ ਚ ਜਾਂ ਇੰਡੀਆ ਦੇ ਵਿੱਚ ਲਾਗੂ ਕਰ ਦਿੱਤਾ ਜਾਵੇ ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਚੇਤਾਵਨੀ ਹੈ ਵੀ ਉਹਨਾਂ ਲੋਕਾਂ ਨੂੰ ਨੱਥ ਪਾ ਦਿੱਤੀ ਜਾਵੇ ਜਿਹੜੇ ਬਾਰ-ਬਾਰ ਇਹ ਮੈਸੇਜ ਜਾਂ ਕੋਲਾ ਕਰ ਰਹੇ ਆ ਜਾਂ ਧਮਕੀਆਂ ਦੇ ਰਹੇ ਆ ਕਿਉਂਕਿ ਜੇ ਤੁਸੀਂ ਸੋਚਦੇ ਵੀ ਸਾਨੂੰ ਡਰਾ ਕੇ ਤੁਸੀਂ ਘਰਾਂ ਚ ਬੰਦ ਕਰ ਲੋਗੇ ਇਹ ਨਹੀਂ ਹੋਣਾ ਇਹ ਸਾਡੀ ਚੇਤਾਵਨੀ ਹੈ ਹਮੇਸ਼ਾ ਸਮਾਜ ਲਈ ਖੜੇ ਆਂ ਔਰ ਸਮਾਜ ਦੇ ਨਾਲ ਖੜੇ ਆਂ ਅੱਜ ਵਾਲਮੀਕ ਸਮਾਜ ਦੇ ਨੁਮਾਇੰਦਿਆਂ ਦੇ ਨਾਲ ਸਾਡੀ ਵਾਲਮੀਕੀ ਚੌਂਕ ਦੇ ਵਿੱਚ ਅੱਜ ਮੁਲਾਕਾਤ ਹੋਈ ਹੈ ਐਂਡ ਬੜੇ ਸੁਖਾਰੇ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ ਜੋ ਉਹਨਾਂ ਵੱਲੋਂ ਦੱਸਿਆ ਗਿਆ ਕਿ ਜੋ ਵਾਲਮੀਕ ਆਸ਼ਰਮ ਨੂੰ ਲੈ ਕੇ ਜੋ ਵਿਵਾਦ ਉਤਪੰਨ ਹੋਇਆ ਹੈ ਉਹਦੇ ਸੰਬੰਧੀ ਕੁਝ ਜਿਹੜੇ ਨੇ ਕਾਨੂੰਨੀ ਨੁਕਤੇਆਂ ਦੇ ਨਾਲ ਲੈਸ ਆਪਣਾ ਕਾਲਕ ਮੈਮੋਰੈਂਡਮ ਮਨਗਪੱਤਰ ਜਿਹੜਾ ਹੈ ਉਹ ਦੇਣਗੇ ਜਿਦੇ ਚ ਆਪਣੀ ਸਥਿਤੀ ਜਿਹੜੀ ਪੂਰੀ ਸਪਸ਼ਟ ਕਰਨਗੇ ਐਂਡ ਉਸ ਤੋਂ ਉਪਰੰਤ ਜੋ ਵੀ ਕਾਰਵਾਈ ਕਰਨੀ ਬੰਦੀ ਹੋएगी ਕਾਨੂੰਨੀ ਤੌਰ ਤੇ ਐਂਡ ਫੌਰੀ ਉਹ ਕੀਤੀ ਜਾਏਗੀ ਐਂਡ ਇਹਦੇ ਬਾਰੇ ਕੱਲ ਸਵੇਰ 11 ਵਜੇ ਦਾ ਟਾਈਮ ਜਿਹੜਾ ਮਿੱਥਿਆ ਗਿਆ ਹੈ ਕੱਲ ਸਵੇਰ ਨੁਮਾਇंदे ਬਾਲਮੀਕ ਸਮਾਜ ਦੇ ਸਾਰੇ ਦੇ ਸਾਰੇ ਆਪਣੇ ਬੜਾ ਮੰਗਪੱਤਰ ਲਿਖਤੀ ਲੈ ਕੇ ਆਣਗੇ ਡਿਪਟੀ ਕਮਿਸ਼ਨਰ ਆਫਿਸ ਡੀਸੀ ਆਫਿਸ ਤੇ ਉਸ ਤੋਂ ਬਾਅਦ ਜੋ ਵੀ ਕਾਰਵਾਈ ਕਰਨੀ ਹੋਏਗੀ ਤੁਰੰਤ ਅਸੀਂ ਕਰਾਂਗੇ ਤੇ ਜਿੱਥੋਂ ਤੱਕ ਤੇ ਅੱਜ ਦੇ ਬੰਦੀ ਕੌਲ ਹੈ ਤੇ ਉਹਦੇ ਬਾਬਤ ਸਾਡੇ ਵੱਲੋਂ ਬੇਨਤੀ ਕੀਤੀ ਗਈ ਕਿ ਸ਼ਹਿਰ ਦਾ ਮਾਹੌਲ ਜਿਹੜਾ ਆਪਾਂ ਵਧੀਆ ਰੱਖੀਏ ਐਂਡ ਜਦ ਆਲਰੇਡੀ ਪ੍ਰਸ਼ਾਸਨ ਜਿਹੜਾ ਹੈ ਕੱਲ ਵੀ ਸ਼ਾਮੀ ਸਾਡੀ ਬਹਿ ਕੇ ਮੀਟਿੰਗ ਹੋਈ ਹੈ ਅੱਜ ਵੀ ਸਾਡੀ ਸਵੇਰ ਮੀਟਿੰਗ ਇਹਨਾਂ ਦੇ ਨਾਲ ਹੋਈ ਹੈ ਤੇ ਪ੍ਰਸ਼ਾਸਨ ਜਦ ਆਪ ਹੀ ਆਪ ਹੀ ਇੰਟਰਸਟ ਦੇ ਨਾਲ ਲੱਗਾ ਹੋਇਆ ਹੈ ਕਿ ਇਸ ਜਿਹੜਾ ਮਸਲੇ ਦਾ ਜਿਹੜਾ ਸੁਲਝਾ ਹੋ ਜਾਏ ਕਿਸੇ ਤਰੀਕੇ ਇਹਨਾਂ ਵੱਲੋਂ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਗਿਆ ਤੇ ਜਿਹੜੀ ਬੰਦ ਦੀ ਕਾਲ ਹੈ ਉਹ ਵਾਪਸ ਲਈ ਗਈ। ਇਦਾਂ ਦਾ ਅੱਜ ਕੋਈ ਵੀ ਬੰਦ ਨਹੀਂ ਹੈ। ਪਰ ਉਹਨਾਂ ਨੇ ਕਿਹਾ ਕਿ ਜੇਕਰ ਪ੍ਰਸ਼ਾਸਨ ਸਾਡੀ ਮੰਗ ਨਾ ਮੰਨਦਾ ਤਾਂ ਅਸੀਂ ਜੇ ਲਗਾਤਾਰ ਬੰਦ ਖਰੇ। ਇਹਦੇ ਸਬੰਧੀ ਇਹਦਾ ਕਿ ਜਿਵੇਂ ਮੇਰੇ ਕੋਲ ਦੱਸਿਆ ਗਿਆ ਕਿ ਕੱਲ ਇਹਨਾਂ ਵੱਲੋਂ ਮੰਗ ਪੱਤਰ ਜਿਹੜਾ ਲੈ ਕੇ ਆਇਆ ਜਾਏਗਾ। ਐਂਡ ਉਸ ਉਪਰੰਤ ਜੋ ਵੀ ਕਾਰਵਾਈ ਕਰਨੀ ਬੰਦੀ ਹੋਏਗੀ ਅਸੀਂ ਵਚਨਬੱਧਾ ਕਾਰਵਾਈ ਕਰਾਂਗੇ। ਐਂਡ ਸ਼ਹਿਰ ਦਾ ਮਾਹੌਲ ਜਿਹੜਾ ਸ਼ਾਂਤ ਵੀ ਰੱਖਣ ਲਈ ਜੋ ਵੀ ਬੰਦਾ ਹੋਏਗਾ ਉਹ ਸਾਡੀ ਜ਼ਿੰਮੇਵਾਰੀ ਅਸੀਂ ਕਰਨਾ ਹੈ। ਕੋਈ ਟਾਈਮ ਵਾਰਡ ਵੀ ਹੋਏ ਪਰ ਕੋਈ ਨੀ ਅੱਜ ਵਾਰੀ ਕੱਲ ਮੰਗਪੱਤਰ ਲੈ ਕੇ ਆਂਗੇ ਉਸ ਤੋਂ ਬਾਅਦ ਗੱਲਬਾਤ ਹੋਏਗੀ